ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਐਤਵਾਰ ਦਾ ਦਿਨ ਆ ਤੇ ਆਪਾਂ ਹੋ ਗਏ ਤਿਆਰ ਦੁਕਾਨ ਤੇ ਜਾਣ ਨੂੰ, ਕਿਉਂਕਿ ਅੱਗੇ ਖੋਲ੍ਹ ਲਈਦਾ ਸੁਖਚੈਨ ਸਵੇਰੇ ਸਵੇਰੇ ਦੁਕਾਨ, ਤੇ ਅੱਜ ਉਹ ਗਿਆ ਆਪਣੇ ਨਾਨਕੇ ਤੇ ਅੱਜ ਦੁਕਾਨ ਮੈਨੂੰ ਖੋਲ੍ਹਣੀ ਪੈਣੀ ਆ। ਤੇ ਮੈਂ ਚੱਲਿਆ ਹੁਣ ਦੁਕਾਨ ਤੇ। ਤੇ ਅਜੇ ਸਾਢੇ ਸੱਤ ਹੋਏ ਆ, ਸਾਢੇ ਸੱਤ ਹੋਏ ਆ ਤੇ ਅੱਜ ਦੁਕਾਨ ਦੀ ਡਿਊਟੀ ਆਪਣੀ ਆ ਤੇ ਦੁਕਾਨ ਖੋਲ੍ਹਣੀ ਹੁਣ। ਵੈਸੇ ਵੀ ਹੁਣ ਰੋਜ਼ ਮੈਨੂੰ ਹੀ ਖੋਲ੍ਹਣੀ ਪਿਆ ਕਰਨੀ, ਕਿਉਂਕਿ ਉਹ ਉਹਨੂੰ ਸਿਖਾਉਣ ਲੱਗੇ ਆ। ਉਹ ਲੈਬ ਦਾ ਉਹਨੇ ਕੋਰਸ ਕਰ ਲਿਆ, ਜਿਹੜਾ ਤੁਹਾਨੂੰ ਅੱਗੇ ਵੀ ਦੱਸਿਆ ਮੈਂ ਬਲੌਗ ਦੇ ਵਿੱਚ, ਤੇ ਹੁਣ ਉਹਨੇ ਨਾ ਕੰਮ ਸਿੱਖਣਾ, ਦੋ ਤਿੰਨ ਮਹੀਨੇ ਲਾਉਣੇ ਆ। ਜੰਡਿਆਲੇ ਉਹਨੂੰ ਇੱਕ ਲੈਬ ਦੇ ਉੱਤੇ ਲਵਾਇਆ ਤੇ ਫਿਰ ਤਿੰਨ ਚਾਰ ਮਹੀਨੇ ਲਾਊਗਾ, ਜਦੋਂ ਸਾਰਾ ਉਹਨੂੰ ਪਤਾ ਲੱਗ ਗਿਆ, ਕਿਉਂਕਿ ਡਿਪਲੋਮਾ ਤਾਂ ਉਹਨੇ ਕੀਤਾ ਹੀ ਆ। ਤੇ ਫਿਰ ਲੈਬ ਖੋਲ੍ਹ ਲਾਂਗੇ ਪਿੰਡ ਦੇ ਵਿੱਚ ਜਾਂ ਜਿੱਥੇ ਵੀ ਸੂਤਰ ਆਊਗਾ ਉੱਥੇ ਲੈਬ ਖੋਲ੍ਹ ਲਾਂਗੇ। ਤੇ ਹੁਣ ਮੈਂ ਚੱਲਾਂ ਫਿਰ ਦੁਕਾਨ ਦੇ ਉੱਪਰ। ਲਓ ਜੀ, ਆਪਾਂ ਪਹੁੰਚ ਗਏ ਦੁਕਾਨ ਤੇ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਅੱਜ ਮੈਨੂੰ ਖੋਲ੍ਹਣੀ ਪੈਣੀ ਦੁਕਾਨ। ਅੱਗੇ ਤੁਸੀਂ ਵੇਖਿਆ ਹੋਣਾ ਪਿਛਲੇ ਬਲੌਗਾਂ 'ਚ ਵੀ ਆਉਂਦਿਆਂ ਨੂੰ ਖੁੱਲ੍ਹੀ ਹੁੰਦੀ ਦੁਕਾਨ, ਤੇ ਅੱਜ ਜਿਹੜਾ ਵਾ ਇਹ ਬੰਦ ਆ ਤੇ ਹੁਣ ਆਪਾਂ ਖੋਲ੍ਹਦੇ ਹਾਂ ਇਹਨੂੰ, ਕਿਉਂਕਿ ਹੁਣ ਰੋਜ਼ ਸਾਢੇ ਸੱਤ ਵਜੇ ਮੈਨੂੰ ਹੀ ਖੋਲ੍ਹਣੀ ਪਿਆ ਕਰਨੀ ਤਿੰਨ ਚਾਰ ਮਹੀਨੇ ਲਗਾਤਾਰ। ਐਤਵਾਰ ਦੇ ਐਤਵਾਰ ਖੋਲ੍ਹ ਲਿਆ ਕਰੂਗਾ ਸੁਖਚੈਨ, ਉੱਦਣ ਉਹਨੇ ਨਹੀਂ ਜਾਇਆ ਕਰਨਾ, ਉੱਦਣ ਛੁੱਟੀ ਹੋਇਆ ਕਰਨੀ ਉਹਨੂੰ। ਤੇ ਉਸ ਤਰ੍ਹਾਂ ਡੇਲੀ ਆਪਾਂ ਹੀ ਖੋਲ੍ਹਣੀ ਆ। ਲਓ ਜੀ, ਆਪਾਂ ਖੋਲ੍ਹ ਲਿਆ ਸ਼ਟਰ ਤੇ ਚੱਲੀਏ ਅੰਦਰ। ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਆਹ ਜਿਹੜਾ ਵਾ ਮੈਟ ਵਿਛਾ ਦਈਦਾ ਥੱਲੇ ਹਰੇ ਰੰਗ ਦਾ ਜਿਹੜਾ ਸਾਰਾ ਨਾ, ਜਿਸ ਤਰ੍ਹਾਂ ਕੱਲ੍ਹ ਪਰਸੋਂ ਬਰਸਾਤ ਹੋਈ ਸੀ ਤੇ ਚਿੱਕੜ ਵਾਲੇ ਪੈਰ ਮਿੱਟੀ ਵਾਲੇ ਅੰਦਰ ਆ ਜਾਂਦੇ, ਫਿਰ ਉਹ ਵਾਰ-ਵਾਰ ਸਾਫ਼ ਨਹੀਂ ਕੀਤੇ ਜਾਂਦੇ। ਤੇ ਇਸ ਕਰਕੇ ਜਿੰਨਾ ਚਿਰ ਬਰਸਾਤ ਦੇ ਦਿਨ ਹੁੰਦੇ ਆ ਉਹਨਾਂ ਦੇ ਨੇ ਸਾਰੇ ਇੱਥੇ ਇੰਨੀ ਜਗ੍ਹਾ ਤੇ, ਜਿੰਨੀ ਜਗ੍ਹਾ ਤੇ ਜ਼ਿਆਦਾ ਆਵਾਜਾਈ ਹੋਣੀ ਹੁੰਦੀ ਆ, ਉੱਥੇ ਮੈਟ ਵਿਛਾ ਦਈਦਾ ਏ। ਤੇ ਲਾਈਟਾਂ ਬੰਦ, ਸਾਰੀਆਂ ਲਾਈਟਾਂ ਜਗਾਈਏ। ਪਿਛਲੀਆਂ ਵੀ ਬੰਦ ਆ, ਉਹ ਜਗਾ ਦਈਏ। ਵਾਹਿਗੁਰੂ ਜੀ। ਗੁਰਬਾਣੀ ਚਲਾ ਦਈਏ ਟੀਵੀ ਤੇ। ਵਾਹਿਗੁਰੂ ਵਾਹਿਗੁਰੂ। ਥੋੜ੍ਹਾ ਦੇਰ ਏਸੀ ਚਲਾ ਦਿੰਦੇ ਆ, ਵੈਸੇ ਤਾਂ ਠੰਡਾ ਹੀ ਆ ਮੌਸਮ। ਦਵਾਈਆਂ ਦੀ ਜਿਹੜੀ ਮਹਿਕ ਜਿਹੀ ਹੁੰਦੀ ਨਾ ਥੋੜ੍ਹੀ ਜਿਹੀ, ਉਹ ਏਸੀ ਖਿੱਚ ਲੈਂਦਾ ਤੇ ਵਧੀਆ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਬੰਦ ਦੁਕਾਨ 'ਚ ਦਵਾਈਆਂ ਹੀ ਦਵਾਈਆਂ ਤੇ ਅੰਦਰੋਂ ਦਵਾਈਆਂ 'ਚ ਵੜਦੇ ਆ। ਤੁਸੀਂ ਆਮ ਹੀ ਵੇਖਿਆ ਹੋਣਾ ਜਦੋਂ ਕਿ ਡਾਕਟਰ ਦੀ ਦੁਕਾਨ 'ਤੇ ਜਾਓ ਜਾਂ ਮੈਡੀਕਲ ਸਟੋਰ 'ਤੇ ਜਾਓ ਤੇ ਉੱਥੇ ਜਿਹੜਾ ਵਾ ਉਹ ਅੰਦਰ ਦਵਾਈਆਂ ਜਿਹੀ ਦੀ ਮਹਿਕ ਆਉਂਦੀ ਤੇ ਬੰਦ ਸ਼ਟਰ ਰਹਿੰਦਾ ਨਾ ਜਦੋਂ, ਉਹਦੀ ਵਜ੍ਹਾ ਨਾਲ ਫਿਰ ਜ਼ਿਆਦਾ ਆਉਂਦੀ ਹੈ ਮਹਿਕ।
ਗਾਣਾ ਜਿਹਾ ਚੱਲਣ ਡਿਆ ਰਾਤ ਦਾ, ਕਿਤੇ ਤੇ ਕਾਪੀਰਾਈਟ ਆ ਜਾਣਾ ਵੀਡੀਓ 'ਚ। ਤੇ ਦੁਕਾਨ ਤੇ ਖੋਲੀ ਅਜੇ ਤੇ ਪੇਸ਼ੈਂਟ ਆ ਗਏ, ਮੈਂ ਨਾ ਦਵਾਈ ਦੇਣਾ ਉਹਨਾਂ ਨੂੰ। ਆ ਗਿਆ ਦੁਕਾਨ ਤੋਂ ਵਾਪਸ ਤੇ ਦਿਨ ਬਹੁਤ ਵਧੀਆ ਲੱਗ ਗਿਆ ਜੀ, ਧੁੱਪ ਖਿੜ ਗਈ ਪੂਰੀ, ਖੂਬ ਵਧੀਆ। ਚੰਗੀ ਗੱਲ ਆ ਵੀ ਮੌਸਮ ਸਾਫ਼ ਹੋਇਆ, ਝੋਨੇ ਪੱਕੇ ਆ। ਤੇ ਮਿਸਤਰੀ ਸਾਹਿਬ ਵੀ ਆਏ ਅੱਜ, ਟਾਇਲ ਵਾਲੇ ਵੀ, ਲੱਕੜ ਵਾਲੇ ਵੀ। ਤੇ ਆਹ ਦਰਵਾਜ਼ੇ ਤੇ ਪਤਾ ਨਹੀਂ ਕਿੰਨੇ ਕੁ ਦਿਨ ਲਾਉਣੇ ਮਿਸਤਰੀ ਸਾਹਿਬ ਨੇ। ਅੱਜ ਦੂਜੇ ਪਾਸੇ ਵੀ ਡਿਜ਼ਾਈਨ ਪਾਉਣ ਡਿਆ ਪਏ ਹੁਣ, ਇੱਕ ਪਾਸੇ ਪਾ ਲਿਆ ਤੇ ਹੁਣ ਦੂਜੇ ਪਾਸੇ ਪੈਣ ਡਿਆ ਅੱਜ ਡਿਜ਼ਾਈਨ। ਮੈਂ ਮੈਂ ਤੇ ਪਿਛਲੇ ਪਾਸੇ ਡਿਜ਼ਾਈਨ ਵੈਸੇ ਘੱਟ ਹੀ ਪਾਉਂਦੇ ਨੇ, ਪਹਿਲੀ ਰਾਂ ਦੇ ਦੋਵੇਂ ਪਾਸੇ ਇਹ ਡਿਜ਼ਾਈਨ ਬਣਨ ਵਾਲੇ, ਦੂਜੇ ਪਾਸੇ ਵੀ ਬਣਾਉਣ ਡਿਆ ਦਰਵਾਜ਼ੇ ਦੇ ਡਿਜ਼ਾਈਨ। ਬਣ ਹੀ ਗਿਆ ਤਕਰੀਬਨ, ਸ਼ਾਮ ਤੱਕ ਬਣ ਜੂਗਾ। ਅੱਜ ਤੁਸੀਂ ਵੀ ਵੇਂਹਦੇ ਹੋਣੇ ਆ ਵੀ ਰੋਜ਼ ਹੀ ਜਿਹੜੀ ਆ ਦਰਵਾਜ਼ੇ ਦੀ ਪਾਈ ਜਾਂਦੇ, ਦਰਵਾਜ਼ੇ ਨੂੰ ਕੀ ਲਾਈ ਜਾਂਦੇ ਇਹੋ ਜਿਹਾ ਵੀ ਦਰਵਾਜ਼ਾ ਹੀ ਨਹੀਂ ਬਣ ਡਿਆ ਇੰਨੇ ਦਿਨਾਂ ਦਾ। ਤੇ ਦਰਵਾਜ਼ੇ ਦੇ ਦੂਜੇ ਪਾਸੇ ਦੋਵੇਂ ਪਾਸੇ ਡਿਜ਼ਾਈਨ ਆ ਇੱਕੋ ਜਿਹਾ। ਤੇ ਟਾਇਲ ਵਾਲੇ ਕੱਲ ਛੁੱਟੀ ਮਾਰ ਕੇ ਮੀਂਹ ਨੇ ਭਜਾਤਾ ਇਹਨਾਂ ਨੂੰ, ਤੇ ਅੱਜ ਆਏ ਆ, ਅੱਜ ਟਾਇਲ ਲੱਗਣ ਡਈ ਆ। ਦੂਜਾ ਜੁਗਨੂ ਵੀ ਨਹੀਂ ਵਿਹਲਾ ਹੋਇਆ ਜੀ, ਉਹ ਕਦੋਂ ਹੋਊਗਾ? ਕੰਮ ਮੁੱਕ ਜਾਂਦਾ ਸਗੋਂ ਉਹ ਵੀ ਆ ਜਾਂਦਾ ਨਾਲ ਤੇ। ਚਲੋ
ਲੈ ਟਾਇਲ ਲਿਆਓ।
ਇੱਥੋਂ ਕਿੱਧਰ ਨੂੰ ਲਾਉਣੀ ਆ ਬਾਹਰ? ਇੱਥੋਂ ਲਾ ਕੇ ਉਧਰ ਨੂੰ
ਉਧਰ ਲਾ ਕੇ ਆਹ ਤੇ ਕੰਪਲੀਟ ਕਰ ਦਾਂਗੇ ਰਾਜੀ ਇੱਥੋਂ।
ਇੱਥੋਂ ਸਿੱਧਾ ਸਿੱਧਾ ਇਹਦੇ ਨਾਲ, ਠੀਕ ਹੈ। ਮਿਸਤਰੀ ਸਾਹਿਬ ਨੇ ਕਰਤੀ ਛੁੱਟੀ, ਕਹਿੰਦੇ ਐਤਵਾਰ ਅੱਜ ਅੱਧਾ ਦਿਨ ਹੀ ਲੱਗਣਾ। ਦਰਵਾਜ਼ੇ ਦਾ ਕੰਮ ਫੇਰ ਰਹਿ ਗਿਆ ਥੋੜਾ ਜਿਹਾ, ਰਹਿ ਥੋੜਾ ਹੀ ਗਿਆ ਵਿੱਚ, ਹੁਣ ਸਟੀਲ ਵਾਲੀ ਰਹਿ ਗਿਆ, ਬਾਕੀ ਕੰਪਲੀਟ ਹੋ ਗਿਆ। ਕੱਲ ਲਾ ਦਾਂਗੇ ਦਰਵਾਜ਼ਾ, ਕੱਲ ਲੱਗ ਜੂਗਾ, ਕੱਲ ਫਿੱਟ ਕਰਦਾ। ਮਿਸਤਰੀ ਸਾਹਿਬ ਹੁਣ ਇਹ ਜਾ ਕੇ ਤੇ ਕਹਿੰਦੇ ਮੈਂ ਸਰਪੰਚ ਖਲੋਣਾ ਆਪਣੇ ਪਿੰਡ ਦੇ, ਉੱਥੇ ਤੇ ਸਲਾਹ ਮਸ਼ਵਰਾ ਕਰਨਾ।
ਨਹੀਂ, ਸਰਪੰਚ ਨਹੀਂ ਖਲੋਣਾ, ਸਰਪੰਚ ਵਾਲੇ ਚੱਕਰ 'ਚ ਨਹੀਂ ਪੈਣਾ।
ਕਿਉਂ?
ਸ਼ਹੀਦਾਂ ਦੇ ਜਾਵਾਂਗੇ, ਦਰਸ਼ਨ ਸਾਰੇ ਕਰਦੇ ਆ ਤੇ ਜਲ ਪਾਣੀ ਛਕ ਕੇ ਆਨੰਦ ਮਾਣਦੇ ਆਣ ਕੇ ਤਾਸ਼ ਕੁੱਟਾਂਗੇ।
ਤਾਸ਼ ਖੇਡਣੀ ਆ, ਇੰਜੋਏ ਕਰਨਾ ਐਤਵਾਰ ਕੇ।
ਤਾਸ਼ ਖੇਡਣੀ, ਕਰਨਾ ਬਸ, ਕੁਝ ਨਹੀਂ ਕਰਨਾ।
ਠੀਕ ਹੈ, ਚਲੋ ਮੈਂ ਵੀ ਜਾਣਾ ਸ਼ਹੀਦਾਂ ਦੇ।
ਆਇਆ ਫਿਰ ਜਾਣਾ।
ਹੈਂ, ਇੱਥੋਂ ਟਾਹਲੀ ਸਾਹਿਬ ਜਾਣਾ ਹੋਣਾ?
ਮੈਂ ਟੋਲੇ ਸਾਹਿਬ।
ਨਹੀਂ, ਮੈਂ ਇੱਥੇ ਜਾਣਾ, ਬਾਬੇ ਰੋੜੀ ਸਾਹਿਬ ਚਲ ਜਾਂਦੇ ਮੱਥਾ ਟੇਕਣ। ਚਲੋ ਲਓ ਆਨੰਦ। ਮੈਂ ਆ ਗਿਆ ਜੀ ਗੁਰਦੁਆਰਾ ਰੋੜੀ ਸਾਹਿਬ ਮੱਥਾ ਟੇਕਣ, ਅੱਜ ਐਤਵਾਰ ਆ ਤੇ ਚਲੋ ਕਰੀਏ ਦਰਸ਼ਨ ਮੇਲੇ।
ਕੰਮ ਤੇ ਨਹੀਂ ਹੋਏ।
ਚਲੋ ਬਾਬਾ ਜੀ।
ਚੱਲ ਚੱਲ ਆਉਣਾ ਤਾਂ ਆ ਜਾ ਇੱਥੇ।
ਠੀਕ। ਵਾਹਿਗੁਰੂ ਜੀ ਪਾਤਸ਼ਾਹ। ਬਾਬਾ ਜੀ ਠੀਕ ਠਾਕ, ਦਵਾਈ ਚੱਲਦੀ। ਵਾਹਿਗੁਰੂ। ਵਧੀਆ ਜੀ ਬਾਬਾ ਜੀ, ਵਧੀਆ, ਠੀਕ ਠਾਕ। ਚਲੋ ਮਹਾਰਾਜ ਕਿਰਪਾ।
ਇਹ ਬੂਹਾ ਮਾਰਿਆ ਵੀ ਅੰਦਰੋਂ ਨਾ ਕੋਈ ਨਿਕਲ ਆਵੇ।
ਠੀਕ ਹੈ। ਹਾਂ, ਸੱਚੇ ਪਾਤਸ਼ਾਹ। ਹਾਂ, ਸੱਚੇ ਪਾਤਸ਼ਾਹ। ਖੋਲਣਾ ਦਰਵਾਜ਼ਾ ਖੋਲਦਾ?
ਖੋਲ ਲੋ, ਖੋਲ ਲੋ, ਬਸ ਉਹ ਜਾਲ ਮੈਂ ਕਿਹਾ ਅੰਦਰ ਨਾ ਜਾਵੇ ਤਾਂ ਕੀਤਾ ਇਹ ਕੰਮ।
ਅੱਛਾ ਅੱਛਾ। ਵਾਹਿਗੁਰੂ ਵਾਹਿਗੁਰੂ। ਆਹ ਦੀਵਾਨ ਹਾਲ ਬਣ ਗਿਆ ਇੱਧਰ, ਬਹੁਤ ਵੱਡਾ ਬਾਬਿਆਂ ਨੇ ਬਣਾਤਾ। ਇੱਥੇ ਗੁਰਦੁਆਰਾ ਗੁਰੂ ਕਾ ਬਾਗ ਵਾਲੇ ਬਾਬਿਆਂ ਦੀ ਸੇਵਾ, ਕਾਰ ਸੇਵਾ ਚੱਲਦੀ ਹੈ ਜੀ। ਤੇ ਉਹਨਾਂ ਨੇ ਇਹ ਬੜੇ ਜਿਹੜੇ ਪੁਰਾਣੇ ਰੁੱਖ ਆ ਇੱਥੇ, ਦਰਖਤ ਆ। ਆਹ ਦੀਵਾਨ ਹਾਲ ਬਣ ਗਿਆ ਸਾਰਾ ਇੱਧਰ। ਇੱਥੇ ਬਹੁਤ ਪੁਰਾਣੇ ਜਿਹੜੇ ਨਾ ਕਰੀਰ ਦੇ ਦਰਖਤ ਆ। ਨਿੱਕੇ ਹੁੰਦੇ ਅਸੀਂ ਇੱਥੇ ਆਉਂਦੇ ਹੁੰਦੇ ਹਾਂ ਤੇ ਛੋਟੀ ਜਿਹੀ ਰੋੜੀ ਬਣੀ ਹੁੰਦੀ ਪਹਿਲਾਂ। ਕਰੀਰ ਦੇ ਰੁੱਖ ਆ ਇੱਥੇ, ਉੱਥੇ ਵੀ ਨਿਸ਼ਾਨ ਸਾਹਿਬ ਲੱਗਾ। ਬਹੁਤ ਪੁਰਾਣੇ ਜਿਹੜੇ ਆ ਨਾ ਇਹ ਹੈਗੇ, ਬਹੁਤ ਕਈ ਸਾਲ ਪੁਰਾਣੇ। ਅਸੀਂ ਛੋਟੇ ਛੋਟੇ ਆਉਂਦੇ ਹੁੰਦੇ ਉਦੋਂ ਤੇ ਇੱਥੇ ਹੁੰਦੇ ਹੁੰਦੇ। ਆਹ ਵੇਖੋ ਕਿੰਨੇ ਪੁਰਾਣੇ ਆ। ਇੱਥੇ ਦੀਵਾਲੀ ਤੋਂ ਅਗਲੇ ਦਿਨ ਮੇਲਾ ਲੱਗਦਾ, ਬਹੁਤ ਜ਼ਿਆਦਾ ਵੱਡਾ ਭਾਰੀ ਮੇਲਾ ਹੁੰਦਾ। ਇਲਾਕੇ ਦੇ ਤਿੰਨ ਚਾਰ ਪਿੰਡਾਂ ਦਾ ਮੇਲਾ ਵੱਡਾ, ਸਾਰੇ ਰਿਸ਼ਤੇਦਾਰ ਦੂਰੋਂ ਨੇੜਿਓਂ ਨੂੰ ਵੇਖਣ ਵਾਸਤੇ ਆਉਂਦੇ ਇੱਥੇ। ਦੀਵਾਲੀ ਤੋਂ ਅਗਲੇ ਦਿਨ ਹੁੰਦਾ ਮੇਲਾ ਇੱਥੇ। ਚਲੋ ਇੱਧਰ ਵੀ ਗੁਰਦੁਆਰਾ ਸਾਹਿਬ ਹੀ ਹੈ ਸਾਰਾ, ਬਾਕੀ ਜਗ੍ਹਾ ਗੁਰਦੁਆਰੇ ਸਾਹਿਬ ਦੀ ਹੈ। ਛੋਟਾ ਗੇਟ ਇੱਧਰ ਲੱਗਾ। ਲੰਗਰ ਇੱਥੇ ਚੱਲਦਾ ਰਹਿੰਦਾ ਸਦਾ ਹੀ। ਉਹ ਜਗ੍ਹਾ ਤੇ ਜਿਹੜੀ ਉਹ ਜਗ੍ਹਾ ਉੱਥੇ ਲੰਗਰ ਚੱਲਦਾ ਰਹਿੰਦਾ ਸ਼ਾਮ ਹਨੇਰੇ ਤੱਕ।
ਮੈਂ ਨਾ ਘਰ ਆ ਕੇ ਨਾ ਉਹ ਵੀਡੀਓ ਵੇਖਣ ਡਿਆ ਜਿਹੜੀ ਗੁਰਦੁਆਰਾ ਸਾਹਿਬ ਹੁਣੇ ਰਿਕਾਰਡ ਕੀਤੀ ਸੀ, ਮੱਥਾ ਟੇਕ ਕੇ ਆ ਗਏ, ਤੇ ਉਹ 'ਚ ਮੈਂ ਇੱਕ ਗੱਲ ਨੋਟ ਕੀਤੀ, ਉਹ ਇੰਨੀ ਜ਼ਿਆਦੀ ਚਿੜੀਆਂ ਦੀ ਤੇ ਹੋਰ ਜਿਹੜੇ ਛੋਟੇ ਛੋਟੇ ਪੰਛੀਆਂ ਦੀ ਉੱਥੇ ਆਵਾਜ਼ ਆਉਣ ਡਈ ਆ। ਆ ਤੁਸੀਂ ਵੀ, ਤੁਹਾਨੂੰ ਵੀਡੀਓ ਪਿੱਛੇ ਲੰਘ ਗਈ ਹੋਣੀ, ਨੋਟ ਨਹੀਂ ਕੀਤਾ ਹੋਣਾ, ਪਿੱਛੇ ਵੇਖਿਓ ਬੈਕ ਕਰਕੇ, ਬਹੁਤ ਜ਼ਿਆਦਾ ਜਿਹੜੀ ਆ ਵੀਡੀਓ ਦੇ ਵਿੱਚ ਵੇਖਿਓ ਆਵਾਜ਼ ਆਉਣ ਡਈ ਜਾਨਵਰਾਂ ਦੀ, ਵੀ ਇੰਨੇ ਜ਼ਿਆਦਾ ਜਾਨਵਰ ਹੋਣਗੇ, ਕਿੰਨੀ ਉੱਥੇ ਚਹਿਲ ਪਹਿਲ ਸੀ ਮਤਲਬ ਕਿ ਜਾਨਵਰਾਂ ਦੀ। ਤੇ ਮੈਂ ਘਰ ਆਇਆ ਤੇ ਸਾਡੇ ਰੁੱਖਾਂ ਤੇ ਵੇਖੋ ਬਿਲਕੁਲ ਸ਼ਾਂਤੀ, ਕੋਈ ਰੁੱਖ ਨਹੀਂ ਮਤਲਬ ਕਿ ਹੈ ਨਹੀਂ, ਜਾਂ ਤੇ ਘਰ ਕਰਕੇ ਇੱਥੇ ਕੋਈ ਜਾਨਵਰ ਘੱਟ ਆਉਂਦੇ ਆ। ਪਰ ਮੈਂ ਹੁਣੇ ਵੇਖਿਆ ਤਾਂ ਉਹਨੂੰ ਧਿਆਨ ਮਾਰਿਆ ਤੇ ਆ ਵੇਖੋ ਘੁੱਗੀ ਨੇ ਨਾ ਆਲਣਾ ਪਾਇਆ ਤੇ ਵਿੱਚ ਬੈਠੀ ਘੁੱਗੀ, ਉਹ ਵੇਖੋ ਨਜ਼ਰ ਆਉਂਦੀ ਨਹੀਂ ਤੁਹਾਨੂੰ ਵਿੱਚ ਬੈਠੀ, ਆਹ ਵੇਖੋ ਉਹ ਵੀ ਬੈਠੀ ਘੁੱਗੀ ਤੇ ਬਿਲਕੁਲ ਲਾਗੇ ਆਲਣਾ ਪਾਇਆ, ਐ ਥੱਲੇ ਮਤਲਬ ਵੱਧ ਤੋਂ ਵੱਧ ਪੰਜ ਫੁੱਟ ਦੀ ਹੋਊ, ਤੇ ਇੱਕ ਉੱਪਰ ਉਹ ਆਲਣਾ ਪਿਆ, ਉਹ ਵੀ ਘੁੱਗੀ ਦਾ ਆ ਜਿਹੜਾ, ਆ ਵੇਖੋ। ਤੇ ਚਲੋ ਚੰਗੀ ਗੱਲ ਹੈ ਪੰਛੀ ਘਰ ਆਉਣ ਤੇ ਬਹੁਤ ਇਹਨਾਂ ਦੀ ਵੀ ਰੌਣਕ ਹੁੰਦੀ ਹੈ, ਪੰਛੀ ਆਉਣੇ ਚਾਹੀਦੇ। ਛੋਟੀਆਂ ਛੋਟੀਆਂ ਜਿਹੜੀਆਂ ਵਾ ਨਾ ਚਿੜੀਆਂ, ਉਹਨਾਂ ਨੇ ਬੜੇ ਆਲਣੇ ਪਾਏ ਆ, ਪਰ ਜ਼ਿਆਦਾ ਨਹੀਂ ਕੁਝ ਹੈਗੇ। ਤੇ ਜਦੋਂ ਅਮਰੂਦ ਪੱਕ ਜਾਂਦੇ ਜਾਂ ਉਦੋਂ ਫਿਰ ਤੋਤੇ ਬਹੁਤ ਆਉਂਦੇ ਇਹਨਾਂ ਨੂੰ ਖਾਣ ਵਾਸਤੇ। ਚਲੋ ਇਹ ਇੱਕ ਅਲੱਗ ਗੱਲ ਹੈ, ਪਰ ਪੰਛੀ ਵੀ ਹੋਣੇ ਬਹੁਤ ਜ਼ਿਆਦਾ ਜ਼ਰੂਰੀ। ਪੰਛੀ ਬਹੁਤ ਘੱਟ ਗਏ, ਨਿੱਕੇ ਹੁੰਦੇ ਵੇਖਦੇ ਨੇ ਕਿੰਨੀਆਂ ਚਿੜੀਆਂ ਹੁੰਦੀਆਂ ਹੁੰਦੀਆਂ ਸੀ, ਚਿੜੀਆਂ ਹੋਰ ਪੰਛੀ ਕਿੰਨੇ ਆਉਂਦੇ, ਹੁਣ ਬਹੁਤ ਘੱਟ ਆ। ਰੁੱਖ ਜ਼ਿਆਦਾ ਵੱਢੇ ਗਏ ਨਾ ਤੇ ਇੱਕ ਘਰ ਪੱਕੇ ਹੋ ਗਏ ਸਾਰੇ, ਉਹਨਾਂ ਦੇ ਰਹਿਣ ਵਾਸਤੇ ਜਗ੍ਹਾ ਨਹੀਂ ਹੈਗੀ। ਤੇ ਛੋਟੀਆਂ ਛੋਟੀਆਂ ਚਿੜੀਆਂ ਇੱਥੇ ਸਾਡੇ ਵੀ ਰਹਿੰਦੀਆਂ ਨਿੱਕੀਆਂ ਨਿੱਕੀਆਂ, ਪਰ ਕੋਈ ਜ਼ਿਆਦਾ ਨਹੀਂ ਏਡੇ ਹੈਗੇ। ਨਹੀਂ ਕਦੀ ਵਿਖਾਈ, ਇਹ ਸਾਡੀ ਪਾਰਕ ਆ, ਪਹਿਲਾਂ ਨਹੀਂ ਕਦੀ ਵਿਖਾਈ ਕਿਸੇ ਬਲੌਗ 'ਚ ਵੀ। ਤੇ ਬਲੌਗ ਵੀ ਕਾਫੀ ਅੱਜ ਲੰਮਾ ਹੋ ਜਾਣਾ ਲੱਗਦਾ, ਮੈਂ ਛੋਟੇ ਛੋਟੇ ਬਲੌਗ ਹੀ ਬਣਾਉਣਾ ਵਾ ਜੇ। ਤੇ ਚਲੋ ਮੈਂ ਕਿਹਾ ਪਾਰਕ ਵਿਖਾ ਦਈਏ ਤੇ ਨਾਲ ਹੀ ਆਪਾਂ ਬਲੌਗ ਜਿਹੜਾ ਵਾ ਇੱਥੇ ਬੰਦ ਕਰ ਦਿੰਦੇ ਆ, ਕਿਉਂਕਿ ਲੰਮਾ ਹੋ ਜਾਣਾ ਜ਼ਿਆਦਾ, ਫਿਰ ਤੁਸੀਂ ਵੇਖਣਾ ਨਹੀਂ ਵੀ ਬਹੁਤ ਜ਼ਿਆਦਾ ਬੋਰ ਹੋ ਜਾਂਦੇ ਜਿਵੇਂ ਜਿਵੇਂ ਦੇ। ਤੇ ਇੱਥੇ ਹੀ ਫਿਰ ਮੈਂ ਇਹਨਾਂ ਨੂੰ ਸਮਾਪਤੀ ਕਰਦਾ ਤੇ ਸਾਰਿਆਂ ਵੇਖਣ ਵਾਲਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।